ਨੌਜਵਾਨ ਦੇ ਵੱਲੋਂ ਟਰੈਕਟਰ ਦੇ ਨਾਲ ਸਟੰਟਬਾਜ਼ੀ ਕੀਤੀ ਜਾ ਰਹੀ ਸੀ, stunt ਕੀਤਾ ਜਾ ਰਿਹਾ ਸੀ, ਜਿਸ ਦੀ ਕਿ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਜਿਸ ਤੋਂ ਬਾਅਦ ਕਿ ਵੀਡੀਓ ਦੇਖਦੇ ਹੀ ਪੁਲਿਸ ਨੇ ਇਸ ਨੌਜਵਾਨ ਤੇ ਵੱਡਾ ਐਕਸ਼ਨ ਲਿਆ, ਉਸ ਨੌਜਵਾਨ ਨੂੰ ਸਬਕ ਸਿਖਾਇਆ। ਪੁਲਿਸ ਉਸਦੇ ਘਰ ਦੇ ਘਰ ਪਹੁੰਚ ਜਾਂਦੀ ਆ ਤੇ ਉਸਦੇ ਪਿਤਾ ਨੂੰ ਜਾ ਕੇ ਚਲਾਨ ਫੜਾਉਂਦੀ ਅਤੇ ਸਮਝਾਉਂਦੀ ਆ। ਇਹ ਪੁਲਿਸ ਦੇ ਵੱਲੋਂ ਇਹ ਵੀਡੀਓ ਜਿਹੜੀ ਦੇਖੀ ਜਾ ਰਹੀ ਹੈ, ਦੱਸਦੀਏ ਕਿ ਨੌਜਵਾਨ ਦੇ ਵੱਲੋਂ ਸਟੰਟਬਾਜ਼ੀ ਜਿਹੜੀ ਹੈ ਟਰੈਕਟਰ ਦੇ ਨਾਲ ਕੀਤੀ ਜਾ ਰਹੀ ਸੀ, stunt ਦੇ ਨਾਲ ਟਰੈਕਟਰ ਦੇ ਨਾਲ ਖੇਡ ਖੇਡੀ ਜਾ ਰਹੀ ਸੀ, stunt ਕੀਤਾ ਜਾ ਰਿਹਾ ਸੀਗਾ ਇਹ। ਫਿਰ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਹੁਸ਼ਿਆਰਪੁਰ ਦੀ ਫੂਡ ਸਟਰੀਟ ਤੇ ਟਰੈਕਟਰ ਦੇ ਨਾਲ ਇਹ ਸਟੰਟਬਾਜ਼ੀ ਜਿਹੜੀ ਹੈ ਇਸ ਨੌਜਵਾਨ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਨੌਜਵਾਨ ਹੈ ਇਸ ਟਰੈਕਟਰ ਦੇ ਨਾਲ stunt ਕਰ ਰਿਹਾ ਹੈ, ਜਿਸ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਇਹ ਨੌਜਵਾਨ ਹੈ stunt ਦੇ ਨਾਲ ਆਪਣੀ ਜਾਨ ਦੀ ਬਿਨਾਂ ਪਰਵਾਹ ਕੀਤੇ stunt ਕਰ ਰਿਹਾ ਟਰੈਕਟਰ ਦੇ ਨਾਲ। ਇਸ ਨੌਜਵਾਨ ਨੇ ਆਪਣੀ ਜਾਨ ਤੇ ਜਿਹੜੀ ਹੈ ਜੋਖਮ ਦੇ ਵਿੱਚ ਪਾਈ ਹੈ, ਦੂਜੇ ਜਿਹੜੇ ਆਸੇ-ਪਾਸੇ ਲੋਕ ਖੜੇ ਸੀ ਉਹਨਾਂ ਦੀ ਜਾਨ ਵੀ ਜਿਹੜੀ ਆ ਜੋਖਮ ਦੇ ਵਿੱਚ ਪਾ ਦਿੰਦਾ ਹੈ। ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖੌਫ ਤੋਂ ਇਹ ਨੌਜਵਾਨ ਟਰੈਕਟਰ ਦੇ ਨਾਲ stunt ਕਰ ਰਿਹਾ ਹੈ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਜਾਂਦਾ ਹੈ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਜਾਂਦਾ ਹੈ। ਪੁਲਿਸ ਇਸ ਨੌਜਵਾਨ ਦੇ ਘਰ ਪਹੁੰਚ ਜਾਂਦੀ ਹੈ, ਇਸ ਦੇ ਪਿਤਾ ਨੂੰ ਜਾ ਕੇ ਚਲਾਨ ਜਿਹੜਾ ਫੜਾਇਆ ਜਾਂਦਾ ਹੈ, ਟਰੈਕਟਰ ਜਿਹੜਾ ਬੌਂਡ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਜਿਹੜੀਆਂ ਸਾਫ਼ ਬਿਆਨ ਕਰ ਰਹੀਆਂ ਨੇ ਕਿਵੇਂ ਬਿਨਾਂ ਖੌਫ ਦੇ, ਬਿਨਾਂ ਆਪਣੀ ਜਾਨ ਦੇ ਪਰਵਾਹ ਕੀਤੇ ਇਹ ਨੌਜਵਾਨ ਟਰੈਕਟਰ ਤੇ ਟਰੈਕਟਰ ਤੇ ਸਟੰਟਬਾਜ਼ੀ ਜਿਹੜੀ ਕਰ ਰਿਹਾ। ਦੱਸੀਏ ਕਿ ਇਹ ਨੌਜਵਾਨ ਹੁਸ਼ਿਆਰਪੁਰ ਦਾ ਹੈ। ਹੁਸ਼ਿਆਰਪੁਰ ਦਾ ਇਹ ਨੌਜਵਾਨ ਟਰੈਕਟਰ ਤੇ stunt ਕਰ ਰਿਹਾ ਸੀ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿਆ ਤੇ ਪੁਲਿਸ ਇਸ ਨੌਜਵਾਨ ਦੇ ਘਰ ਪਹੁੰਚ ਜਾਂਦੀ ਹੈ ਤੇ ਇਸ ਦੇ ਪਿਤਾ ਨੂੰ ਸਮਝਾਉਂਦੀ ਹੈ, ਚਲਾਨ ਫੜਾਉਂਦੀ ਹੈ। ਹੋਰ ਕੀ ਗੱਲ ਕੀਤੀ ਜਾਂਦੀ ਹੈ ਉਸਦੇ ਪਿਤਾ ਦੇ ਨਾਲ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਹਲੋ ਸ਼੍ਰੀਮਾਨ ਜੀ, ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ ਉੱਥੇ ਆਪਣੇ ਟਰੈਕਟਰ ਦੇ ਜਿਹੜੇ stunt ਮਾਰੇ ਆ, ਉਹ stunt ਮਾਰ ਕੇ ਇਹ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ, ਪਬਲਿਕ ਦੀ। ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ। ਇਸ ਕਰਕੇ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਤੇ ਗਾਂਹ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ, ਆਪਣੇ ਬੱਚੇ ਨੂੰ ਸਮਝਾਉਣਾ ਵੀ ਪਾ ਜ਼ਿੰਦਗੀ ਇਹੋ ਜਿਹਾ ਕੰਮ ਨਹੀਂ ਕਰਨਾ। ਇਹ ਜਿਹੜੇ ਬੱਚੇ ਆ ਪਰਮਾਤਮਾ ਦੀ ਦੇਣ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਵੀ ਕੋਈ ਵੀ ਜਿਹੜਾ stunt ਨਹੀਂ ਕਰੂਗਾ। ਇਸੇ ਚੀਜ਼ ਨੇ ਮੱਦੇਨਜ਼ਰ ਰੱਖਦੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਇਹੋ ਜਿਹੇ ਟਰੈਕਟਰ ਜਿਹੜੇ stunt ਹੈ ਨਾ ਕਰੇ, ਜਿਹਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ 'ਚ ਪੈਂਦੀ ਹੈ ਜਾਂ ਕਿਸੇ ਹੋਰ ਦੀ ਜਾਨ ਖਤਰੇ ਵਿੱਚ ਪੈਂਦੀ ਹੈ। ਇਸ ਕਰਕੇ ਤੁਹਾਡਾ ਜਿਹੜਾ ਟਰੈਕਟਰ ਹੈ, ਇਹਨੂੰ ਅਸੀਂ ਬੰਦ ਕਰ ਰਹੇ ਹਾਂ। ਆ ਲਓ, ਹਾਂ, ਤੁਸੀਂ ਆਪਣੇ ਬੱਚੇ ਨੂੰ ਸਮਝਾਓ ਵੀ ਅੱਗੇ ਤੋਂ ਇਹ ਗਲਤੀ ਜਿਹੜੀ ਨਹੀਂ ਕਰੂਗਾ ਜੀ।
ਅੱਗੇ ਤੋਂ ਬੱਚਾ ਸਾਡਾ ਗਲਤੀ ਨਹੀਂ ਨਹੀਂ ਕਰੂਗਾ ਜੀ। ਨਹੀਂ।
ਹਾਂ, ਸਮਝਾਓ ਉਹਨੂੰ ਜਾ ਕੇ। ਹਾਂ, ਆਪਣੀ ਵੀ ਸੁੱਖ ਸ਼ਾਂਤੀ ਰੱਖੋ ਜਾਂ ਦੂਜਿਆਂ ਦੇ ਬੱਚਿਆਂ ਦੀ ਵੀ ਸੁੱਖ ਸ਼ਾਂਤੀ ਰੱਖੋ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ। ਠੀਕ ਹੈ ਜੀ। ਠੀਕ ਹੈ, ਟਰੈਕਟਰ ਫਿਰ ਰੱਖਣਾ ਹੁਣ ਫਿਰ?
ਹਾਂਜੀ, ਟਰੈਕਟਰ ਰੱਖਾਂਗੇ ਜੀ ਅਸੀਂ।
ਚਲੋ।